Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਮਾਤਾ ਕਾਲੀ ਨੂੰ ਨਿੰਬੂਆਂ ਦੀ ਮਾਲਾ ਕਿਉਂ ਚੜਾਈ ਜਾਂਦੀ ਹੈ ਤੇ ਨਿੰਬੂਆਂ ਦੀ ਮਾਲਾ ਮਾਤਾ ਨੂੰ ਕਿਉਂ ਸਭ ਤੋਂ ਜ਼ਿਆਦਾ ਪਸੰਦ ਹੈ ਅਤੇ ਇਹ ਨਿੰਬੂਆਂ ਦੀ ਮਾਲਾ ਦੇ ਨਾਲ ਕਿਹੜਾ ਕਿਹੜਾ ਕੰਮ ਕੀਤਾ ਜਾਂਦਾ ਹੈ, ਇਸ ਚੜਾਉਣ ਦੇ ਨਾਲ ਮਾਤਾ ਕੀ ਕੀ ਲਾਭ ਦਿੰਦੀ ਹੈ, ਸਾਰਾ ਇਸ ਵੀਡੀਓ 'ਚ ਦੱਸਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖ ਲੈਣਾ, ਕਿਉਂਕਿ ਵੀਡੀਓ ਅੱਜ ਦੀ ਬਹੁਤ ਜ਼ਬਰਦਸਤ ਹੋਣ ਵਾਲੀ ਹੈ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਮਾਤਾ ਕਾਲੀ ਨੂੰ ਨਿੰਬੂਆਂ ਦੀ ਮਾਲਾ ਕਿਉਂ ਚੜਾਈ ਜਾਂਦੀ ਹੈ ਤੇ ਕਿਉਂ ਮਾਤਾ ਇਹਦੇ ਨਾਲ ਕਿਹੜੇ ਕਿਹੜੇ ਕੰਮ ਕਰਦੀ ਹੈ ਮਾਤਾ। ਹੁਣ ਮੈਂ ਤੁਹਾਨੂੰ ਦੱਸਾਂ ਕਿ ਮਾਤਾ ਜਦੋਂ ਜਦੋਂ ਕਹਿੰਦੇ ਆ ਕਿ ਦੁਸ਼ਮਣ ਤੇ ਜਦੋਂ ਪਾਪ ਵੱਧ ਜਾਂਦਾ ਆ, ਜਦੋਂ ਮਾਤਾ ਦੁਸ਼ਮਣਾਂ ਦਾ ਨਾਸ਼ ਕਰਨ ਨਿਕਲਦੀ ਹੈ, ਫਿਰ ਉਹ ਜਿਹੜੇ ਦੁਸ਼ਮਣ ਜਿਹੜੇ ਸਾਹਮਣੇ ਹੁੰਦੇ ਆ, ਉਹਨਾਂ ਦੀ ਮਾਤਾ ਉਹਨਾਂ ਨੂੰ ਮਾਰ ਕੇ ਉਹਨਾਂ ਦੇ ਜਿਹੜੇ ਸਿਰ ਸੀ, ਸ਼ੀਸ਼ ਸੀਗੇ, ਉਹਨਾਂ ਨੂੰ ਉਹਨਾਂ ਦੀ ਮਾਲਾ ਬਣਾ ਕੇ ਆਪਣੇ ਗਲ 'ਚ ਪਾ ਲੈਂਦੀ ਹੈ ਮਾਤਾ। ਜਿਹੜੀ ਨਰ ਮੁੰਡ ਕਹਿੰਦੇ ਜਿਹਨੂੰ, ਨਰ ਮੁੰਡ ਹੁੰਦਾ ਨਾ ਜਿਹੜਾ, ਨਰ ਇਨਸਾਨ ਨੂੰ ਕਹਿੰਦੇ ਆ, ਉਹ ਬੰਦਿਆਂ ਦੀ ਮਾਲਾ ਬਣਾਉਂਦੀ ਹੈ ਮਾਤਾ, ਨਾ ਕਿ ਜਨਾਨੀਆਂ ਦੀ। ਤੇ ਉਹਦੇ ਨਾਲ ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਕੀ ਹੋਇਆ, ਹੁਣ ਜਿਹੜੀ ਪ੍ਰਥਾ ਆ ਉਹ ਚੱਲਦੀ ਆ ਰਹੀ, ਉਹ ਜਿਹੜੇ ਨਿੰਬੂ ਆਪਾਂ ਜਿਹੜੇ ਮਾਤਾ ਨੂੰ ਨਿੰਬੂ ਚੜਾਉਣੇ ਹੁੰਦੇ ਆ, ਉਹ ਇੱਕ ਨਰ ਮੁੰਡ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਨੇ, ਕਿਉਂ ਕਰਕੇ ਨਿੰਬੂ ਹਰ ਥਾਂ 'ਤੇ ਵਰਤਿਆ ਜਾਂਦਾ ਹੈ। ਨਿੰਬੂ ਦੀ ਬਲੀ ਵੀ ਦਿੱਤੀ ਜਾਂਦੀ ਹੈ ਅਤੇ ਨਿੰਬੂਆਂ ਦੀ ਜਿਹੜੀ ਮਾਲਾ ਹੈ ਉਹ ਮਾਤਾ ਨੂੰ ਚੜਾਈ ਜਾਂਦੀ ਹੈ ਅਤੇ ਨਿੰਬੂ ਦੇ ਨਾਲ ਕਈ ਚੀਜ਼ਾਂ ਭੂਤ ਪ੍ਰੇਤ ਲਾਹੇ ਵੀ ਜਾਂਦੇ, ਉਤਾਰੇ ਵੀ ਕੀਤੇ ਜਾਂਦੇ, ਕਿਉਂ ਕਰਕੇ ਨਿੰਬੂ ਹਰ ਕੰਮ 'ਚ ਵਰਤਿਆ ਜਾਂਦਾ ਅਤੇ ਨਿੰਬੂ ਦੀ ਹੀ ਬਲੀ ਵੀ ਦਿੱਤੀ ਜਾਂਦੀ ਹੈ। ਇਸ ਕਰਕੇ ਨਿੰਬੂ ਦੀ ਜਦੋਂ ਬਲੀ ਦੇ ਕੇ ਜਿੱਦਾਂ ਆਪਾਂ ਨਰ ਮੁੰਡ ਦੇ ਵਿੱਚ ਕਹਿ ਕੇ ਉਹਨੂੰ ਵਰਤ ਕੇ ਮਾਤਾ ਦੀ ਮਾਲਾ ਬਣਾ ਦਿੰਦੇ ਹਾਂ ਅਤੇ ਮਾਤਾ ਦੇ ਗਲ 'ਚ ਪਾ ਦਿੰਦੇ ਹਾਂ, ਉਹਦੇ ਨਾਲ ਮਾਤਾ ਜਿਹੜੀ ਕਾਲੀ ਆ ਉਹ ਪ੍ਰਸੰਨ ਹੋ ਜਾਂਦੀ ਹੈ, ਖੁਸ਼ ਹੋ ਜਾਂਦੀ ਆ। ਜਿਹੜੀ ਵੀ ਤੁਹਾਡੀ ਕੋਈ ਮਨੋਕਾਮਨਾ ਉਹਨੂੰ ਛੇਤੀ ਪੂਰੀ ਕਰ ਦਿੰਦੀ ਹੈ ਅਤੇ ਵੱਡੇ ਵੱਡੇ ਕੰਮ ਜਿਹੜੇ ਮਾਤਾ ਰਾਣੀ ਫਿਰ ਛੇਤੀ ਕਰ ਦਿੰਦੀ ਹੈ। ਅਤੇ ਇਹ ਮਾਲਾ ਹੁਣ ਕਿੰਨੇ ਨਿੰਬੂਆਂ ਦੀ ਹੋਣੀ ਚਾਹੀਦੀ ਹੈ, ਇਹਦੇ ਬਾਰੇ ਤੁਹਾਨੂੰ ਮੈਂ ਦੱਸ ਦੇਵਾਂ। ਜਿਹੜੀ ਸੰਪੂਰਨ ਮਾਲਾ ਆ ਉਹ 108 ਨਿੰਬੂਆਂ ਦੀ ਹੀ ਬਣਦੀ ਹੈ, ਪਰ ਕਈ ਲੋਕ ਕੀ ਕਰਦੇ ਆ, 51 ਦੀ ਬਣਾ ਲੈਂਦੇ, ਕੋਈ 21 ਦੀ ਬਣਾ ਲੈਂਦੇ, ਆਪਣੇ ਜਿਹਨਾਂ ਤੋਂ ਸ਼ਰਧਾ ਅਨੁਸਾਰ। ਅਤੇ ਜਿਹੜੀ ਸੰਪੂਰਨ ਮਾਲਾ ਉਹ 108 ਨਿੰਬੂਆਂ ਦੀ ਬਣਦੀ ਹੈ ਅਤੇ ਤੁਸੀਂ 108 ਨਿੰਬੂਆਂ ਦੀ ਹੀ ਮਾਲਾ ਚੜਾਉਣੀ ਹੈ, ਦੇਣੀ ਹੈ, ਜਦੋਂ ਮਾਤਾ ਨੂੰ ਤੁਸੀਂ ਆਪਣੇ ਅਰਪਣ ਕਰਨੀ ਹੈ ਕਿਸੇ ਵੀ ਕੰਮ ਦੇ ਲਈ। ਤੁਹਾਡੀ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਿਲ ਆ, ਤੁਹਾਡਾ ਕੰਮ ਕੋਈ ਵੀ ਅੜਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਰੁਕਾਵਟ ਝੰਜਟ ਹੋਵੇ ਤੁਹਾਨੂੰ, ਅਤੇ ਉਹਦੇ ਨਾਲ ਫਿਰ ਮਾਤਾ ਕਾਲੀ ਨੂੰ ਨਿੰਬੂ ਦੀਆਂ ਮਾਲਾ ਜਿਹੜੀ ਤੁਸੀਂ ਚੜਾਉਂਗੇ ਤਾਂ ਮਾਤਾ ਕਾਲੀ ਪ੍ਰਸੰਨ ਹੋ ਜਾਂਦੀ ਆ। ਅਤੇ ਨਾਲ ਮਾਤਾ ਕਾਲੀ ਨੂੰ ਨਿੰਬੂ ਦੀ ਮਾਲਾ ਚੜਾਉਣ ਤੋਂ ਬਾਅਦ ਫਿਰ ਮਾਤਾ ਕਾਲੀ ਦੀ ਪਰਿਕਰਮਾ ਵੀ ਕੀਤੀ ਜਾਂਦੀ ਹੈ। ਇਸ ਪਰਿਕਰਮਾ ਨੂੰ ਕਿਉਂ ਕਰਦੇ ਨੇ, ਇਹ ਵੀ ਤੁਹਾਨੂੰ ਥੋੜ੍ਹਾ ਜਿਹਾ ਮੈਂ ਦੱਸ ਦਿੰਦਾ, ਕਿਉਂ ਕਰਕੇ ਜਦੋਂ ਭਗਵਾਨ ਸ਼੍ਰੀ ਸ਼ੰਕਰ ਜੀ ਤੇ ਮਾਤਾ ਪਾਰਵਤੀ ਨੇ ਗਣੇਸ਼ ਜੀ ਨੂੰ ਤੇ ਕਾਰਤਿਕੇ ਜੀ ਨੂੰ ਕਿਹਾ ਸੀਗਾ ਕਿ ਸੰਸਾਰ ਦੇ ਵਿੱਚ ਜਿਹੜਾ ਸਭ ਤੋਂ ਵਿਸ਼ਵ ਦਾ ਚੱਕਰ ਲਾ ਕੇ ਜਿਹੜਾ ਵੀ ਚੱਕਰ ਲਾ ਕੇ ਪਹਿਲਾਂ ਆਏਗਾ, ਉਹ ਸਭ ਤੋਂ ਗਿਆਨੀ ਕਹਿਲਾਏਗਾ। ਔਰ ਫਿਰ ਕਾਰਤਿਕੇ ਜੀ ਮੋਰ ਦੀ ਸਵਾਰੀ ਦੇ ਉੱਤੇ ਚਲੇ ਗਏ ਸੀ ਤੇ ਗਣੇਸ਼ ਜੀ ਨੇ ਆਪਣੇ ਮਾਤਾ ਤੇ ਪਿਤਾ ਦੇ ਨਾਲ ਪਿੱਛੋਂ ਚੱਕਰ ਲਗਾ ਕੇ, ਜਿਹੜਾ ਕਹਿ ਲਓ ਕਿ ਪਰਿਕਰਮਾ ਕਰਕੇ ਉਹਨੂੰ ਪੂਰਾ ਕਰ ਲਿਆ ਸੀ। ਕਿਉਂ ਕਰਕੇ ਫਿਰ ਭਗਵਾਨ ਜੀ ਨੇ ਪ੍ਰਸੰਨ ਹੋ ਕੇ ਗਣੇਸ਼ ਜੀ ਨੂੰ ਬੁੱਧੀ ਦਾ ਵਰ ਦਿੱਤਾ ਸੀ। ਇਸ ਕਰਕੇ ਉੱਥੋਂ ਦੀ ਜਿਹੜੀ ਪ੍ਰਥਾ ਚੱਲਦੀ ਆ ਰਹੀ ਹੈ ਕਿ ਜਿਹੜਾ ਵੀ ਪਰਿਕਰਮਾ ਕਰਦਾ ਆ ਤੇ ਉਹਨੂੰ ਬਲ ਬੁੱਧੀ ਵੀ ਮਿਲਦੀ ਹੈ, ਗਿਆਨ ਵੀ ਮਿਲਦਾ ਤੇ ਉਹਦੇ ਹਰ ਕੰਮ ਪੂਰੇ ਹੁੰਦੇ ਆ। ਤੇ ਇਸ ਲਈ ਮਾਤਾ ਕਾਲੀ ਦੀ ਜਿਹੜੀ ਪਰਿਕਰਮਾ ਜ਼ਰੂਰ ਤੁਸੀਂ ਕਰਿਓ ਜਦੋਂ ਇਹ ਮਾਲਾ ਦਿਓਗੇ। ਤੇ ਹੁਣ ਇਹ ਜਿਹੜੀ ਮਾਲਾ ਆ ਤੁਸੀਂ ਦੇਣੀ ਕਿੱਦਣ ਆ? ਸ਼ਨੀਵਾਰ ਵਾਲੇ ਦਿਨ ਇਹ ਤੁਸੀਂ ਦੇਣੀ ਆ। ਔਰ ਇਹਨੂੰ ਮੱਸਿਆ 'ਤੇ ਵੀ ਦੇ ਸਕਦੇ, ਮੱਸਿਆ ਵਾਲੇ ਦਿਨ ਵੀ ਮਾਤਾ ਨੂੰ ਚੜ੍ਹਾਈ ਜਾਂਦੀ ਹੈ। ਇੱਕ ਮੱਸਿਆ ਤੋਂ ਪਹਿਲਾਂ ਦਿਨ ਆਉਂਦਾ ਕਾਲੀ ਚੌਦਸ, ਇਹ ਉਸ ਦਿਨ ਵੀ ਦਿੱਤੀ ਜਾਂਦੀ ਹੈ, ਉੱਦਣ ਵੀ ਇਹ ਮਾਤਾ ਦਾ ਦਿਨ ਹੁੰਦਾ ਹੈ। ਇਸ ਕਰਕੇ ਜਦੋਂ ਇਹ ਮਾਲਾ ਤੁਸੀਂ ਦੇ ਦੋਗੇ ਤਾਂ ਤੁਹਾਡੇ ਕੰਮ ਸਾਰੇ ਬਣ ਜਾਣਗੇ, ਸਾਰੇ ਕੰਮ ਰਾਸ ਹੋਣਗੇ, ਕੋਈ ਕਿਸੇ ਕੰਮ ਦੀ ਕੋਈ ਜਿਹੜੀ ਮੁਸ਼ਕਿਲ ਆ ਤੁਹਾਡੀ ਜਿਹੜੀ ਨਹੀਂ ਰਹੇਗੀ। ਮੰਨ ਲਓ ਤੁਸੀਂ ਮਾਤਾ ਕਾਲੀ ਨੂੰ ਪੂਜਦੇ ਹੋ, ਪ੍ਰਸੰਨ ਕਰਦੇ ਹੋ ਮਾਤਾ ਕਾਲੀ, ਕਈ ਕਹਿੰਦੇ ਨਾ ਮਾਤਾ ਕਾਲੀ ਦਰਸ਼ਨ ਨਹੀਂ ਦਿੰਦੀ, ਪ੍ਰਸੰਨ ਨਹੀਂ ਹੋ ਕੇ ਸਾਡਾ ਵਰ ਨਹੀਂ ਦਿੱਤਾ ਮਾਤਾ ਨੇ ਜਾਂ ਸਾਡੇ 'ਤੇ ਕੋਈ ਕਿਰਪਾ ਨਹੀਂ ਕੀਤੀ। ਉਹ ਮਾਤਾ ਕਾਲੀ ਦੇ ਜਿੱਦਾਂ ਕੋਈ ਸੇਵਾ ਜਿਹਨੇ ਰੱਖੀ ਹੋਵੇ, ਉਹ ਨਿੰਬੂਆਂ ਦੀ ਮਾਲਾ ਜ਼ਰੂਰ ਦੇਵੇ। ਪਰ ਨਿੰਬੂਆਂ ਦੀ ਮਾਲਾ ਆਪਣੇ ਮੰਦਰ, ਘਰ ਦੇ ਮੰਦਰ 'ਚ ਤੁਸੀਂ ਬਿਲਕੁਲ ਨਹੀਂ ਦੇਣੀ, ਇਹ ਬਾਹਰਲੇ ਮੰਦਰ 'ਚ ਹੀ ਦੇਣੀ ਹੈ। ਘਰ ਦੇ ਵਿੱਚ ਬਿਲਕੁਲ ਨਾ ਇਹਨੂੰ ਚੜ੍ਹਾਉਣਾ, ਕਿਉਂ ਕਰਕੇ ਫਿਰ ਨੁਕਸਾਨ ਹੋ ਜਾਏਗਾ ਤੁਹਾਡਾ। ਤੁਸੀਂ ਜਦੋਂ ਵੀ ਦੇਣੀ ਮਾਲਾ, ਇਹ ਮੰਦਰ ਦੇ ਵਿੱਚ ਹੀ ਦੇਣੀ ਹੈ, ਬਾਹਰਲੇ ਪਾਸੇ ਜਿਹੜਾ ਬਾਹਰ ਮੰਦਰ ਹੈ ਤੁਹਾਡਾ ਜਾ ਕੇ। ਤੇ ਕੋਈ ਵੀ ਮੁਸ਼ਕਲ ਆ ਇਹਦੇ ਨਾਲ ਤੁਹਾਡੀ ਹੱਲ ਹੋ ਜਾਏਗੀ। ਇਹ ਤੁਸੀਂ 5 ਸ਼ਨੀਵਾਰ ਕਰਨਾ ਆ, ਇਹ ਜਿਹੜੀ ਮਾਲਾ 5 ਸ਼ਨੀਵਾਰ ਕਰੋਗੇ, ਫਿਰ ਦੇਖਿਓ ਤੁਹਾਡੇ ਜਿਹੜੇ ਰਾਹ ਆ ਖੁੱਲ੍ਹਦੇ ਜਾਣਗੇ। ਮੁਸ਼ਕਲਾਂ ਪਰੇਸ਼ਾਨੀਆਂ ਜਿੰਨੀਆਂ ਵੀ ਤੁਹਾਡੇ 'ਤੇ ਜੀਵਨ 'ਚ, ਚਾਹੇ ਸੰਕਟ ਹੋਵੇ, ਚਾਹੇ ਕੋਈ ਤੁਹਾਡੀ ਦਿੱਕਤ ਪਰੇਸ਼ਾਨੀ ਕਿਉਂ ਨਾ ਹੋਵੇ, ਤੁਹਾਨੂੰ ਹਰ ਕੰਮ ਦੇ ਵਿੱਚੋਂ ਮਾਤਾ ਹਰ ਪਰੇਸ਼ਾਨੀ 'ਚੋਂ, ਹਰ ਮੁਸ਼ਕਲ ਦੇ ਵਿੱਚੋਂ ਕੱਢ ਦੇਗੀ ਅਤੇ ਤੁਹਾਡੇ ਉੱਤੇ ਖੁਸ਼ ਹੋ ਕੇ ਆਸ਼ੀਰਵਾਦ ਦੇਗੀ, ਤੁਹਾਨੂੰ ਵਰ ਜਿਹੜਾ ਵਰ ਵੀ ਦੇਗੀ, ਤੁਹਾਡੇ ਹਰ ਕੰਮ ਪੂਰੇ ਕਰੂਗੀ। ਕੋਈ ਤੁਹਾਡਾ ਦੁਸ਼ਮਣ ਹੋਵੇ ਉਹਦਾ ਵੀ ਬਾਲ ਵਿੰਗਾ ਤੁਹਾਡਾ ਨਹੀਂ ਕਰ ਸਕੇਗਾ ਕੋਈ। ਜੇ ਕੋਈ ਤੁਹਾਡਾ ਕੋਈ ਦੁਸ਼ਮਣ ਤੁਹਾਨੂੰ ਜਾਨ ਜਿੱਥੋਂ ਤੁਹਾਨੂੰ ਖਤਰਾ ਹੋਵੇ, ਉਹਦਾ ਵੀ ਜਿਹੜਾ ਕਹਿ ਲਓ ਕਿ ਮਾਤਾ ਨੁਕਸਾਨ ਕਰੇਗੀ, ਉਹਨੂੰ ਵੀ ਨੁਕਸਾਨ ਪੂਰਾ ਮਿਲੇਗਾ ਜੇ ਤੁਹਾਡਾ ਉਹਨੇ ਬੁਰਾ ਕੁਝ ਤੱਕਿਆ। ਜੇ ਕੋਈ ਜਾਦੂ ਟੂਣਾ ਵੀ ਕਰਦਾ ਤਾਂ ਵੀ ਤੁਹਾਡੇ ਉੱਤੇ, ਤਾਂ ਵੀ ਤੁਹਾਨੂੰ ਇਸ ਵਿੱਚੋਂ ਵੀ ਛੁਟਕਾਰਾ ਮਿਲ ਜਾਏਗਾ। ਜੇ ਕੋਈ ਕਿਸੇ ਦੇ ਉੱਤੇ ਜਿੱਦਾਂ ਮੰਨ ਲਓ ਕੋਈ ਭੂਤ ਚੁੜੇਲ ਚਿੰਬੜੀ ਹੋਵੇ, ਕਿਸੇ ਦੇ ਉੱਤੇ ਭੂਤਾਂ ਪ੍ਰੇਤਾਂ ਦਾ ਸਾਇਆ ਹੋਵੇ, ਤਾਂ ਵੀ ਤੁਸੀਂ ਮਾਤਾ ਕਾਲੀ ਨੂੰ ਇਹ ਨਿੰਬੂਆਂ ਦੀ ਮਾਲਾ ਦੇ ਕੇ ਮਾਤਾ ਕਾਲੀ ਅੱਗੇ ਫਰਿਆਦ ਕਰਕੇ, ਬੇਨਤੀ ਕਰਕੇ, ਜਦੋਂ ਤੁਸੀਂ 5 ਸ਼ਨੀਵਾਰ ਉਹਦੇ ਨਾਮ ਦੀ ਮਾਲਾ ਦਵੋਗੇ ਤਾਂ ਇਹ ਜਿਹੜਾ ਤੁਹਾਡੇ ਘਰ ਦੇ ਉੱਤੇ ਜਿਹੜਾ ਵੀ ਕਿਸੇ ਬੱਚੇ ਉੱਤੇ ਕੋਈ ਸੰਕਟ ਇੱਦਾਂ ਦਾ ਆਇਆ, ਉਹ ਵੀ ਖਤਮ ਹੋ ਜਾਏਗਾ। ਜਾਂ ਕੋਈ ਕਿਸੇ ਨੂੰ ਰੋਗ ਬਿਮਾਰੀ ਆ ਘਰ ਦੇ ਵਿੱਚ, ਜੇ ਕੋਈ ਰੋਗ ਬਿਮਾਰੀ ਠੀਕ ਨਹੀਂ ਹੁੰਦੀ, ਕੋਈ ਰੋਗ ਸਮਝ ਨਹੀਂ ਆਉਂਦਾ, ਕੋਈ ਮਸਾਣੀ, ਕੋਈ ਸ਼ਮਸ਼ਾਨੀ ਕਿਰਿਆ ਲਾਈ ਆ, ਤਾਂ ਵੀ ਇਹਦੇ ਨਾਲ ਦੂਰ ਹੋ ਜਾਏਗੀ। ਇਹ ਤੁਸੀਂ ਮਾਲਾ ਦਓਗੇ 5 ਸ਼ਨੀਵਾਰ ਤਾਂ ਪੂਰੀ ਹੋ ਜਾਏਗੀ ਤੁਹਾਡੀ, ਤੁਹਾਡੇ ਨੁਕਸਾਨ ਨਹੀਂ ਹੋਣਗੇ, ਤੁਹਾਡੇ ਘਰ ਦੇ ਇਕੱਲੇ ਇਕੱਲੇ ਜੀਅ ਦੀ ਰੱਖਿਆ ਕਰੇਗੀ ਮਾਤਾ, ਹਰ ਦੇ ਉੱਤੇ ਹਰ ਬੱਚੇ ਉੱਤੇ ਹੱਥ ਰੱਖੇਗੀ, ਹਰ ਇੱਕ ਨੂੰ ਜਿਹੜਾ ਕਹਿ ਲਓ ਕਿ ਸੁੱਖ ਸਮਰਿੱਧੀ ਮਿਲੇਗੀ, ਉਹਨਾਂ ਦੀ ਤਰੱਕੀਆਂ 'ਚ ਰਾਹ ਹੋਣਗੇ। ਪਰ ਦੋਸਤੋ, ਜਦੋਂ ਵੀ ਇਹ ਕੰਮ ਕਰਨਾ ਆ, ਇਹ ਸ਼ਨੀਵਾਰ ਨੂੰ ਸ਼ੁਰੂ ਕਰਨਾ ਆ ਅਤੇ ਸ਼ਨੀਵਾਰ ਨੂੰ ਜਿਹੜੇ 5 ਸ਼ਨੀਵਾਰ ਕਰਨ ਤੋਂ ਬਾਅਦ ਜਦੋਂ ਤੁਸੀਂ ਪੰਜਵੇਂ ਸ਼ਨੀਵਾਰ ਜਦੋਂ ਤੁਸੀਂ ਇਹ ਜਿਹੜੀ ਮਾਲਾ ਦੇਣੀ ਆ, ਉਹਦੇ ਨਾਲ ਤੁਹਾਨੂੰ ਇੱਕ ਸ਼ਿੰਗਾਰ ਅਤੇ ਇੱਕ ਜੈਫਲ ਅਤੇ 2 ਲੱਡੂ, ਬਸ ਇਹ ਚੀਜ਼ਾਂ ਜ਼ਰੂਰ ਚੜ੍ਹਾਉਣੀਆਂ ਪੈਣੀਆਂ ਪੰਜਵੇਂ ਸ਼ਨੀਵਾਰ। ਇਹ ਜਦੋਂ ਤੁਸੀਂ ਪੂਰਾ ਕਰ ਦਿੱਤਾ ਤਾਂ ਤੁਹਾਡਾ ਕੋਈ ਦੁਸ਼ਮਣ, ਤੁਹਾਡਾ ਕੋਈ ਵੀ ਸ਼ਤਰੂ ਹੋਵੇ, ਕਿਸੇ ਵੀ ਕੋਈ ਤੁਹਾਨੂੰ ਕੋਈ ਵੀ ਮੁਸ਼ਕਲ ਹੋਵੇ, ਤੁਹਾਡੀ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ। ਅਤੇ ਇਹ ਜਿਹੜੀ ਤੁਹਾਨੂੰ ਅੱਜ ਵਿਧੀ ਦੱਸੀ ਹੈ, ਇਹ ਬੜੀ ਜਿਹੜੀ ਵਰਤੀ ਹੋਈ ਵਿਧੀ ਸਾਡੀ ਆਪਣੀ ਆ, ਠੀਕ ਹੈ। ਇਹਨੂੰ ਵਰਤਦੇ ਵੀ ਆ, ਕਰਦੇ ਵੀ ਆ, ਕਰਾਉਂਦੇ ਵੀ ਆ, ਅਤੇ ਤੁਸੀਂ ਵੀ ਕਰ ਲਿਓ, ਕਿਉਂ ਕਰਕੇ ਇਹਦੇ ਬਾਰੇ ਮੈਨੂੰ ਦੱਸਣਾ ਮੈਂ ਬਹੁਤ ਜ਼ਰੂਰੀ ਸਮਝਿਆ ਅੱਜ ਵੀ, ਅਤੇ ਤੁਸੀਂ ਕਰ ਲੈਣਾ, ਕਿਉਂ ਕਰਕੇ ਕੱਲ੍ਹ ਸ਼ਨੀਵਾਰ ਵੀ ਹੈ, ਅਤੇ ਦੇਖ ਲੈਣਾ ਜੀ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।